ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਤੇ ਬਟਨ ਨੂੰ ਜਰੂਰ ਪ੍ਰੈਸ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ murha ਦੀ ਬਹੁਤ ਜ਼ਿਆਦਾ ਖੂਬਸੂਰਤ ਝੋਟੀ, ਬਹੁਤ ਸ਼ੌਕੀਨ ਝੋਟੀ ਹੈਗੀ ਹੈ ਜੀ ਇਹ। ਸੋ ਏਰੀਏ ਦੀ ਗੱਲ ਕਰੀਏ ਜੀ, Area patti ਪੈ ਜਾਂਦਾ। ਸੋ ਇਸ ਦੇ ਓਨਰ ਸਰਦਾਰ ਰਾਜ ਜੀ ਹਨ, ਉਹਨਾਂ ਦੇ ਆਪਾਂ ਨੰਬਰ ਵੀ ਤੁਹਾਨੂੰ ਦੇਵਾਂਗੇ ਵੀਡੀਓ ਦੇ ਅੰਤ ਦੇ ਵਿੱਚ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਵਧੇਰੇ ਜਾਣਕਾਰੀ ਅਤੇ ਖਰੀਦ ਸਕਦੇ ਹੋ। ਸੋ ਦੋਸਤੋ, ਝੋਟੀ ਕਾਫੀ ਜ਼ਿਆਦਾ ਸ਼ੌਕੀਨ ਹੈਗੀ ਆ, ਅਡਰ ਦੀ ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਆ ਝੋਟੀ, ਸਿੰਗ ਸੁੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਜੈਡ ਬਲੈਕ ਇਹ ਝੋਟੀ, ਪੂਛ ਦੇ ਵਿੱਚ ਦੋ ਤੋਂ ਚਾਰ ਇੰਚ ਵਾਲ ਸਫੇਦ ਹਨ, ਬਾਕੀ ਟੋਟਲੀ ਜੈਡ ਬਲੈਕ ਹੈਗੀ ਇਹ ਝੋਟੀ। ਦੋਸਤੋ, ਅੱਜ ਤਿੰਨ ਦਿਨ ਹੋ ਗਏ ਆ ਇਸ ਨੂੰ ਸੂਈ ਨੂੰ। ਮਿਲਕ ਦੀ ਗੱਲ ਕਰਦੇ ਹਾਂ ਜੀ, ਬੌਲਾ ਇਸ ਟਾਈਮ ਇਸ ਦੇ ਥੱਲੇ ਹੈਗਾ ਹੈ ਜੀ ਸੱਤ ਤੋਂ ਅੱਠ ਲੀਟਰ। ਮਗਰ ਇਸ ਦੇ ਬੱਚਾ ਕੱਟਾ ਹੈਗਾ ਹੈ ਜੀ, ਉਹ ਵੀ ਆਪਾਂ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ। ਜੈਡ ਬਲੈਕ ਇਸ ਮਗਰ ਕੱਟਾ ਹੈਗਾ ਜੀ। ਦੋਸਤੋ, ਹਵਾਨੇ ਦੀ ਬਹੁਤ ਜ਼ਿਆਦਾ ਸਾਫ਼, ਥਣ ਬਹੁਤ ਵਿਰਲ ਦੇ ਵਿੱਚ ਛੋਟਾ ਥਣ ਲੱਗਾ ਹੋਇਆ ਇਸ ਝੋਟੀ ਨੂੰ। ਥਣਾਂ ਦੀ ਸ਼ੇਪ ਦੀ ਗੱਲ ਕਰਦੇ ਹਾਂ ਵੀਰ ਜੀ, ਬਹੁਤ ਛੋਟਾ ਥਣ ਲੱਗਾ ਹੋਇਆ ਹੈ। ਬਾਕੀ ਧਾਰ ਦੀ ਫੁੱਲ ਗਰੰਟੀ ਹੈਗੀ ਆ, ਕੋਈ ਵੀਰ ਵੀ ਆਵੇ ਚੁਆਈ ਜ਼ਰੂਰ ਕਰਕੇ ਲੈ ਕੇ ਜਾਵੇ ਦੋ ਤੋਂ ਤਿੰਨ ਡੰਗ ਦੀ। ਛੋਟਾ ਥਣ ਹੈਗਾ ਹੈ ਜੀ, ਬਹੁਤ ਮੋਟੀ ਧਾਰ ਹੈਗੀ ਆ, ਕਿਸੇ ਪਾਸਿਓਂ ਵੀ ਕੋਈ ਨੁਕਸ ਨਹੀਂ ਹੈਗਾ ਗਾ। ਅਡਰ ਤੁਸੀਂ ਵੇਖ ਰਹੇ ਹੋ ਜੀ, ਪਹਿਲਣ ਝੋਟੀ ਹੈਗੀ ਆ। ਦੋਸਤੋ, ਗਿਆਰਾਂ ਦਸ ਲੀਟਰ ਦੀ ਮਿਲਕ ਇਹ ਪਹਿਲੇ ਸੂਏ ਦੀ ਆਰਾਮ ਨਾਲ ਕਰ ਜੂਗੀ। ਸੋ ਚਾਹਵਾਨ ਵੀਰ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਬਾਈ ਰਾਜ ਨਾਲ ਸਿੱਧੀ ਗੱਲ ਕਰ ਸਕਦੇ ਹੋ, ਝੋਟੀ ਖਰੀਦ ਸਕਦੇ ਹੋ। Area ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਜੀ, ਪੱਟੀ ਹੈਗਾ। ਇਹ ਇਸ ਦਾ ਕਾਫ ਹੈਗਾ ਜੀ, ਮੇਲ ਕਾਫ ਹੈਗਾ ਜੀ, ਕੱਟਾ ਹੈਗਾ। Murha ਦੇ ਵਿੱਚ ਜੈਡ ਬਲੈਕ ਇਹ ਕੱਟਾ ਹੈਗਾ ਹੈ ਜੀ। ਸੋ ਰੇਟ ਵੀਰ ਜੀ ਪਝੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਹਨ ਬਾਈ ਹੋਰੀ, ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਆ ਜੀ, ਮਿਹਰਬਾਨੀ ਜੀ।